ਜੇਕਰ ਤੁਸੀਂ ਵੀ ਕਿਸੇ ਵਿਆਹ ਸਮਾਗਮ ਦੇ ਵਿੱਚ ਜਾਂਦੇ ਹੋ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕਿਸੇ ਦਾ ਵਿਆਹ ਹੋ ਰਿਹਾ ਹੈ, ਤੇ ਤੁਸੀਂ ਇਹ ਖਬਰ ਗੌਰ ਨਾਲ ਦੇਖ ਲਓ, ਕਿਉਂਕਿ ਜੋ ਇਸ ਔਰਤ ਦੇ ਨਾਲ ਹੋਇਆ, ਕਿਤੇ ਤੁਹਾਡੇ ਨਾਲ ਇਹ ਭਾਣਾ ਨਾ ਵਾਪਰ ਜਾਏ। CCTV ਦੇ ਵਿੱਚ ਪੂਰੀ ਘਟਨਾ ਕੈਦ ਹੋ ਗਈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਗਿਆ। ਦਰਅਸਲ ਵਿਆਹ ਸਮਾਗਮਾਂ ਦੇ ਵਿੱਚ ਪਰਿਵਾਰ ਵਾਲੇ ਅਕਸਰ ਰੁੱਝੇ ਹੁੰਦੇ ਨੇ, ਕਿਉਂਕਿ ਰੀਤੀ ਰਿਵਾਜ ਚੱਲ ਰਹੇ ਹੁੰਦੇ ਨੇ ਅਤੇ ਫਿਰ ਗੱਲ ਕਰ ਲਿੱਤੀ ਜਾਵੇ ਤਾਂ ਵਿਆਹ ਸਮਾਗਮਾਂ ਦੇ ਵਿੱਚ ਕੁਝ ਜਿਹੜੇ ਬਰਾਤੀ ਹੁੰਦੇ ਨੇ, ਨੱਚਣ ਟੱਪਣ ਦੇ ਵਿੱਚ ਲੱਗੇ ਹੁੰਦੇ ਨੇ, ਪਰ ਇਸੇ ਦਰਮਿਆਨ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜੋ ਮੌਕੇ ਦੀ ਤਲਾਸ਼ ਦੇ ਵਿੱਚ ਹੁੰਦੇ ਨੇ। CCTV ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਵੇਟਰ ਨਜ਼ਰ ਆ ਰਿਹਾ ਹੈ, ਜਿਸ ਦੇ ਹੱਥ ਦੇ ਵਿੱਚ ਟਰੇ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਕੋਲਡ ਡਰਿੰਕਸ, ਪਾਣੀ ਰੱਖਿਆ ਹੋਇਆ ਹੈ ਤੇ ਇਸੇ ਦਰਮਿਆਨ ਇਹ ਜੋ ਵੇਟਰ ਹੁੰਦਾ ਹੈ, ਉਹ ਘਾਤ ਲਾ ਕੇ ਬੈਠਾ ਹੁੰਦਾ ਹੈ ਕਿ ਕਦੋਂ ਉਹ ਮੌਕਾ ਪਾ ਕੇ ਜੋ ਲਾੜੇ ਦੀ ਮਾਂ ਹੈ ਉਸ ਦਾ ਪਰਸ ਚੁੱਕ ਕੇ ਫਰਾਰ ਹੋ ਜਾਵੇ। ਤਾਂ CCTV ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਆਹ ਸਮਾਗਮ ਚੱਲ ਰਿਹਾ ਸੀ, ਜਿਸ ਦੇ ਵਿੱਚ ਵੇਟਰ ਦੀ ਡਰੈਸ ਪਾ ਕੇ ਇੱਕ ਵਿਅਕਤੀ ਅੰਦਰ ਵੜਦਾ ਹੈ ਤੇ ਲਾੜੇ ਦੀ ਮਾਂ ਦਾ ਪਰਸ ਚੁੱਕ ਕੇ ਫਰਾਰ ਹੋ ਜਾਂਦਾ ਹੈ। ਇਸ ਪਰਸ ਦੇ ਵਿੱਚ ਪਰਿਵਾਰ ਦੇ ਮੁਤਾਬਕ 1.5 ਲੱਖ ਰੁਪਇਆ ਨਕਦ, 50,000 ਰੁਪਏ ਦੇ ਗਹਿਣੇ ਪਏ ਹੋਏ ਸਨ, ਜਿਸ ਨੂੰ ਇੱਕ ਚੋਰ ਦੇ ਵੱਲੋਂ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਲਿਜਾਇਆ ਗਿਆ ਹੈ। CCTV ਦੇ ਵਿੱਚ ਇਹ ਵਿਅਕਤੀ ਪਰਸ ਚੁੱਕਦਾ ਹੋਇਆ ਵੀ ਨਜ਼ਰ ਆ ਰਿਹਾ ਤੇ ਬਾਅਦ ਦੇ ਵਿੱਚ ਪੈਲਸ ਤੋਂ ਬਾਹਰ ਨਿਕਲਦੇ ਹੋਏ ਨੂੰ ਵੀ ਇਸ ਨੂੰ ਵੇਖਿਆ ਜਾ ਸਕਦਾ ਹੈ। ਤਾਂ ਸਮਰਾਲਾ ਦੇ ਨਿੱਜੀ ਪੈਲਸ ਦੇ ਵਿੱਚ ਇਹ ਵਿਆਹ ਸਮਾਗਮ ਹੋ ਰਿਹਾ ਸੀ, ਜਿਸ ਦੇ ਵਿੱਚ ਲਾੜੇ ਦੀ ਮਾਂ ਦੇ ਵੱਲੋਂ ਆਪਣੇ ਪੁੱਤ ਦੇ ਵਿਆਹ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ। ਉਹ ਇਸ ਖੁਸ਼ੀ ਦੇ ਵਿੱਚ ਰੁੱਝੀ ਹੋਈ ਸੀ ਤੇ ਇਸੇ ਦਰਮਿਆਨ ਇੱਕ ਘਾਤਕ ਚੋਰ ਪੈਲਸ ਦੇ ਵਿੱਚ ਦਾਖਲ ਹੁੰਦਾ ਹੈ ਤੇ ਬੜੀ ਹੀ ਚਲਾਕੀ ਦੇ ਨਾਲ ਮਹਿਲਾ ਦਾ ਪਰਸ ਚੁੱਕ ਕੇ ਫਰਾਰ ਹੋ ਜਾਂਦਾ ਹੈ। ਪੁਲਿਸ ਦਾ ਕੀ ਕੁਝ ਇਸ ਘਟਨਾ ਬਾਰੇ ਕਹਿਣਾ ਹੈ, ਆਓ ਸੁਣਦੇ ਹਾਂ।
ਉਹਦੇ ਵਿੱਚ ਆਪਣੇ ਮੈਰਿਜ ਸੀਗੀ ਉੱਥੇ, ਉਹ ਲੜਕੇ ਦੀ ਮਾਤਾ ਦਾ ਪਰਸ ਚੱਕ ਕੇ ਲੈ ਗਿਆ ਕੋਈ ਅਨਨੋਨ ਬੰਦਾ। ਉਹਦੇ ਫੁਟੇਜ ਵਗੈਰਾ ਅਸੀਂ ਲੈ ਲਏ ਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ। ਮੁਕੱਦਮਾ ਅਸੀਂ ਦਰਜ ਕਰਤਾ ਸੀ ਕੱਲ੍ਹ।
ਅਨਨੋਨ ਤੇ ਕੀਤਾ?
ਅਨਨੋਨ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ।
ਤੇ ਕੋਈ ਮੁੱਢਲੀ ਜਾਂਚ ਕੋਈ ਸਾਹਮਣੇ ਆਈ ਹੈ ਜਾਂ ਤੇ ਕੋਈ?
ਬੰਦਾ ਉਹ ਫੁਟੇਜ ਦੇ ਵਿੱਚ ਆਉਂਦਾ ਵੀ ਬੈਗ ਚੱਕੀ ਜਾ ਰਿਹਾ, ਜਿਵੇਂ ਵੇਟਰਾਂ ਦਾ ਡਰੈਸ ਕੋਡ ਉਹਨੇ ਪਾਇਆ ਹੋਇਆ ਸੀਗਾ ਤੇ ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ।